ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਕਦੀ ਕਦੀ ਕੀ ਹੁੰਦਾ ਕਿ ਘਰੇ ਮਹਿਮਾਨ ਆਏ ਹੁੰਦੇ ਆ ਤੇ ਆਪਣੇ ਘਰ ਜਿਹੜਾ ਦਹੀਂ ਆ ਉਹ ਨਹੀਂ ਜੰਮਦਾ। ਪੰਦਰਾਂ ਮਿੰਟਾਂ ਦੇ ਵਿੱਚ ਘਰੇ ਦਹੀਂ ਜਮਾਉਣ ਦਾ ਇੰਨਾ ਕੁ ਸੌਖਾ ਤਰੀਕਾ ਹੈ ਨਾ, ਉਹਦਾ ਤੁਸੀਂ ਕੀ ਕਰਦੇ ਹੋ, ਸਵੇਰੇ ਦਹੀਂ ਲਾ ਲੈਂਦੇ ਜੇ ਤੇ ਉਹਨੂੰ ਜਿਹੜਾ ਜੰਮਣ ਤੇ ਬਾਰਾਂ ਘੰਟੇ ਦਾ ਸਮਾਂ ਜਿਹੜਾ ਲੱਗਦਾ। ਪਰ ਦੋਸਤੋ, ਇਸ ਮਿੱਟੀ ਦੇ ਬਰਤਨ ਦੇ ਵਿੱਚ, ਮਿੱਟੀ ਦੀ ਗੜਵੀ ਦੇ ਵਿੱਚ ਤੁਸੀਂ ਪੰਦਰਾਂ ਮਿੰਟਾਂ 'ਚ ਦਹੀਂ ਜਿਹੜਾ ਨਾ ਜਮਾ ਸਕਦੇ ਜੇ, ਉਹ ਵੀ ਸਿਰਫ ਤੇ ਸਿਰਫ ਦੋ ਲਾਲ ਮਿਰਚਾਂ ਦੇ ਨਾਲ। ਇਹ ਜਿਹੜੀਆਂ ਦੋ ਲਾਲ ਮਿਰਚਾਂ ਨਾ ਦੋਸਤੋ, ਇੰਨੀਆਂ ਕਿ ਜਿਹੜਾ ਟੌਪ ਦੀਆਂ ਕਿ ਕੀ ਕਹਿਣ ਦੀਆਂ ਗੱਲਾਂ। ਇਹਦੇ ਨਾਲ ਤੁਸੀਂ ਪੰਦਰਾਂ ਮਿੰਟਾਂ 'ਚ ਜਦੋਂ ਵੀ ਤੁਹਾਡਾ ਜੀ ਕਰੇ ਦਹੀਂ ਖਾਣ ਨੂੰ, ਤੁਸੀਂ ਪੰਦਰਾਂ ਮਿੰਟਾਂ 'ਚ ਦਹੀਂ ਜਮਾਓ, ਨਾਲ ਦੀ ਨਾਲ ਹੀ ਤੁਸੀਂ ਆਪਣੇ ਢਿੱਡ ਦੇ ਅੰਦਰ ਪਾਓ। ਤੇ ਪੰਦਰਾਂ ਮਿੰਟਾਂ 'ਚ ਦੋਸਤੋ ਦਹੀਂ ਜਮਾਉਣ ਦਾ ਤਰੀਕਾ ਕੀ ਆ, ਆਜੋ ਮੈਂ ਤੁਹਾਨੂੰ ਦੱਸਦਾ, ਬਹੁਤ ਹੀ ਸੌਖਾ ਤਰੀਕਾ ਹੈ। ਤੁਸੀਂ ਬਸ ਵੀਡੀਓ ਨੂੰ ਨਾਲੋਂ ਨਾਲ ਹੀ ਚੱਲਦੀ ਨੂੰ ਸ਼ੇਅਰ ਕਰੀ ਜਾਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਤੇ ਆਜੋ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜਾ ਪੰਦਰਾਂ ਮਿੰਟਾਂ 'ਚ ਦਹੀਂ ਜਮਾਉਣਾ ਕਿਵੇਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਦਹੀਂ ਜਮਾਉਣਾ ਕਿਵੇਂ ਹੈ ਕਿ ਤੁਸੀਂ ਦਹੀਂ ਦਾ ਜਿਹੜਾ ਜਾਗ ਹੁੰਦਾ ਹੈ ਨਾ, ਜਾਗ ਕਹਿਣ ਤੋਂ ਭਾਵ ਕਿ ਦਹੀਂ ਦਾ ਜਿਹੜਾ ਖੱਟਾ ਹੁੰਦਾ ਵਾ, ਉਹ ਤੁਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਚਮਚਾ ਜਾਂ ਡੇਢ ਚਮਚਾ ਇਹਦੇ ਵਿੱਚ ਪਾ ਲੈਣਾ। ਇਸੇ ਤਰੀਕੇ ਦੇ ਨਾਲ ਆਖੋ, ਇੱਕ ਚਮਚਾ ਤੁਸੀਂ ਦਹੀਂ ਦਾ ਪਾ ਕੇ ਨਾ ਤੇ ਇਹਨੂੰ ਆਪਾਂ ਸਾਈਡਾਂ ਨੂੰ ਐ ਮਲਣਾ ਆ ਵੀ ਸਾਰੀ ਜਿਹੜਾ ਆਪਣੀ ਗੜਵੀ ਦੇ ਵਿੱਚ ਇਹ ਚੰਗੀ ਤਰ੍ਹਾਂ ਲੱਗ ਜਾਵੇ। ਦੋਸਤੋ, ਤੁਸੀਂ ਚੈੱਕ ਕਰਦੇ ਜਾਓ, ਵੇਖੋ ਦਹੀਂ ਦੀ ਜਿਹੜੀ ਜਾਗ ਹੈ ਸਾਰੀ ਆਪਣੀ ਗੜਵੀ ਦੇ ਵਿੱਚ ਇਸੇ ਤਰੀਕੇ ਦੇ ਨਾਲ ਲੱਗ ਗਈ ਨਾ। ਬਾਅਦ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਪੰਦਰਾਂ ਮਿੰਟ 'ਚ ਦਹੀਂ ਜਿਹੜਾ ਵਾ ਜੰਮੂਗਾ ਕਿਵੇਂ, ਤੁਸੀਂ ਵੀ ਹੈਰਾਨ ਰਹਿ ਜਾਓਗੇ ਦੋਸਤੋ। ਕੋਈ ਤੁਹਾਨੂੰ ਜਿਹੜਾ ਬਾਰਾਂ ਘੰਟੇ ਵੇਟ ਕਰਨ ਦੀ ਲੋੜ ਨਹੀਂ ਹੈ, ਕੋਈ ਦਸ ਘੰਟੇ ਵੇਟ ਕਰਨ ਦੀ ਲੋੜ ਨਹੀਂ। ਤੁਹਾਡੇ ਘਰ ਮਹਿਮਾਨ ਆਏ ਆ ਤੇ ਹੁਣੇ ਹੀ ਜਿਹੜਾ ਵਾ ਦਹੀਂ ਤੁਸੀਂ ਜਮਾ ਕੇ ਉਹਨਾਂ ਦੇ ਅੱਗੇ ਰੱਖ ਸਕਦੇ ਜੇ। ਲਓ ਵੀ ਦੋਸਤੋ, ਤੁਸੀਂ ਚੈੱਕ ਕਰੋ, ਸਾਰੇ ਪਾਸੇ ਜਿਹੜਾ ਆਪਣਾ ਦਹੀਂ ਸੀ ਨਾ ਉਹ ਗੜਵੀ ਦੇ ਵਿੱਚ ਘੁੰਮ ਚੁੱਕਾ ਹੈ। ਤੇ ਹੁਣ ਆਪਾਂ ਇੱਕ ਚਮਚਾ ਜਿਹੜਾ ਨਾ ਜਾਗ ਦਾ ਇੱਕ ਹੋਰ ਆਪਾਂ ਇਹਦੇ ਵਿੱਚ ਰੱਖ ਦੇਣਾ ਆ। ਹੁਣ ਰੱਖਣ ਤੋਂ ਬਾਅਦ ਆਪਾਂ ਕੀ ਕਰਨਾ, ਇਸ ਤੋਂ ਅਗਲਾ ਸਟੈਪ ਕੀ ਆ ਉਹ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਸ ਤੋਂ ਬਾਅਦ ਤੁਸੀਂ ਲੈ ਲੈਣਾ ਹੈ ਜੀ ਦੁੱਧ, ਤੇ ਦੁੱਧ ਨੂੰ ਆਪਾਂ ਜਿਹੜਾ ਵਾ ਆਪਣੀ ਗੜਵੀ ਦੇ ਵਿੱਚ ਪਾ ਲੈਣਾ ਹੈ। ਜਿੰਨਾ ਕੁ ਦਹੀਂ ਤੁਸੀਂ ਜਮਾਉਣਾ ਹੈ ਨਾ, ਉਸ ਹਿਸਾਬ ਨਾਲ ਤੁਸੀਂ ਜਿਹੜਾ ਦੁੱਧ ਹੈ ਆਪਣੀ ਗੜਵੀ ਦੇ ਵਿੱਚ ਪਾ ਲੈਣਾ। ਇਸ ਤੋਂ ਬਾਅਦ ਦੋਸਤੋ ਆਪਾਂ ਰੱਖ ਲੈਣੀਆਂ ਜੀ ਇਹਦੇ ਵਿੱਚ ਲਾਲ ਮਿਰਚਾਂ, ਜਿਹਦੇ ਨਾਲ ਆਪਾਂ ਨਜ਼ਰਾਂ ਨੂਜ਼ਰਾਂ ਵੀ ਲਾਉਣੇ ਆ ਨਾ, ਉਹ ਵਾਲੀਆਂ ਲਾਲ ਮਿਰਚਾਂ ਦੋ ਆ ਨਾ। ਇਹ ਇਹਦਾ ਦੋਸਤੋ ਇਹ ਜ਼ਰੂਰ ਰੱਖਣੀ ਆ, ਇਹਦਾ ਬਹੁਤ ਤਗੜਾ ਜਿਹੜਾ ਕਮਾਲ ਹੈ ਨਾ, ਇਹਨੇ ਤੁਹਾਡਾ ਜਿਹੜਾ ਦਹੀਂ ਆ ਪੰਦਰਾਂ ਮਿੰਟਾਂ 'ਚ ਜਮਾ ਕੇ ਉਹ ਸੁੱਟ ਦੇਣਾ ਕਰਿਓ। ਹੁਣ ਦੋ ਜਿਹੜੀਆਂ ਚੰਗੀਆਂ ਲਾਲ ਮਿਰਚਾਂ ਨੇ ਉਹ ਆਪਾਂ ਇਹਦੇ ਵਿੱਚ ਰੱਖ ਦੇਣੀਆਂ ਇਸ ਤਰੀਕੇ ਨਾਲ ਦੋਸਤੋ ਰੱਖ ਕੇ। ਤੇ ਹੁਣ ਆਪਾਂ ਇਹਨੂੰ ਕਵਰ ਕਿਸ ਤਰੀਕੇ ਨਾਲ ਕਰਨਾ ਉਹ ਦੱਸਦੇ ਹਾਂ। ਤੁਸੀਂ ਲੈਣਾ ਜੀ ਫੋਇਲ ਪੇਪਰ, ਜਿਹਦੇ ਵਿੱਚ ਆਪਾਂ ਰੋਟੀਆਂ ਰੋਟੀਆਂ ਲਪੇਟਦੇ ਹਾਂ ਨਾ, ਤੁਹਾਨੂੰ ਪਤਾ ਕਿ ਇਹ ਜਿਹੜੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਰੋਟੀਆਂ ਆਪਣੀਆਂ ਗਰਮ ਰਹਿੰਦੀਆਂ। ਤੇ ਇਹਦੇ ਨਾਲ ਕੀ ਹੈ ਕਿ ਇਹਦੀ ਹਵਾ ਜਿਹੜੀ ਹੈ ਨਾ ਬਾਹਰ ਨਹੀਂ ਜੇ ਨਿਕਲ ਸਕਦੀ, ਇੰਨੀ ਵੀ ਸੂਈ ਜਿੰਨੀ ਹਵਾ ਜਿਹੜੀ ਹੈ ਬਾਹਰ ਨਹੀਂ ਨਿਕਲ ਸਕਦੀ। ਇਹਨੂੰ ਆਪਾਂ ਜਿਹੜਾ ਵਾ ਇਹਦੇ ਉੱਤੇ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਐ ਫਿੱਟ ਕਰ ਲੈਣਾ ਤੇ ਇਹਨੂੰ ਆਪਾਂ ਸਾਈਡਾਂ ਤੋਂ ਘੁਮਾ ਦੇਵਾਂਗੇ। ਲਓ ਵੀ ਦੋਸਤੋ, ਤੁਸੀਂ ਚੈੱਕ ਕਰੋ, ਹੁਣ ਆਪਣੀ ਇਹ ਜਿਹੜੀ ਗੜਵੀ ਹੈ ਨਾ ਬਿਲਕੁਲ ਤਿਆਰ ਹੋ ਗਈ। ਤੇ ਹੁਣ ਆਪਾਂ ਇਹਨੂੰ ਪਾਉਣਾ ਹੈ ਜੀ ਗਰਮ ਪਾਣੀ ਦੇ ਵਿੱਚ। ਦੋਸਤੋ, ਉਸ ਤੋਂ ਬਾਅਦ ਇੱਕ ਪਤੀਲਾ ਲੈ ਸਕਦੇ ਜੇ, ਉਹਦੇ ਵਿੱਚ ਤੁਸੀਂ ਪਾਣੀ ਪਾ ਸਕਦੇ, ਜਾਂ ਤੁਸੀਂ ਇੱਕ ਕੂਕਰ ਲੈ ਸਕਦੇ। ਕੂਕਰ ਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ ਜਿਹੜਾ ਆਪਾਂ ਗੜਵੀ ਆਪਣੀ ਬਣਾ ਲਈ ਹੈ ਨਾ ਦਹੀਂ ਵਾਲੀ, ਤੇ ਇਹਨੂੰ ਆਪਾਂ ਇਹਦੇ ਵਿੱਚ ਰੱਖ ਦੇਣਾ ਪਾਣੀ। ਇਸ ਤਰੀਕੇ ਨਾਲ ਦੋਸਤੋ ਪਾਣੀ ਦੇ ਵਿੱਚ ਇਹਨੂੰ ਰੱਖੇ ਰਹਿਣ ਦੇਣਾ ਵਾ ਤੇ ਉੱਪਰੋਂ ਆਪਾਂ ਇਹਨੂੰ ਢੱਕ ਦੇਵਾਂਗੇ।
ਲਓ ਵੀ ਇਹਨੂੰ ਦਿੱਤਾ ਜੀ ਆਪਾਂ ਢੱਕ ਤੇ ਹੁਣ ਦੋਸਤੋ ਇਹਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਇਹ ਪਾਣੀ ਨੂੰ ਪੂਰਾ ਗਰਮ ਹੋਣ ਦੇਣਾ ਆ, ਇਹਨੂੰ ਉਬਾਲੇ ਮਾਰਨ ਦੇਣਾ। ਤੇ ਉਬਾਲੇ ਜਦੋਂ ਮਾਰਨ ਲੱਗ ਗਿਆ ਫਿਰ ਮੈਂ ਇਹਨੂੰ ਕੱਢ ਕੇ ਬਾਹਰ ਤੁਹਾਨੂੰ ਜਿਹੜਾ ਚੈੱਕ ਕਰਾਉਂਗਾ ਕਿ ਦਹੀਂ ਆਪਣਾ ਜਿਹੜਾ ਨਾ ਪੂਰਾ ਟੁਕੜਿਆਂ ਵਾਲਾ ਦਹੀਂ ਜਿੱਦਾਂ ਬਾਜ਼ਾਰੋਂ ਲਿਆਂਦਾ ਹੁੰਦਾ ਨਾ ਡੇਅਰੀ ਤੋਂ, ਉਸ ਤਰ੍ਹਾਂ ਦਾ, ਤੇ ਇਹਦਾ ਜਿਹੜਾ ਸਵਾਦ ਹੋਊਗਾ ਉਹ ਵੀ ਬਹੁਤ ਹੀ ਜ਼ਿਆਦਾ ਜਿਹੜਾ ਟੇਸਟੀ ਹੋਊਗਾ। ਉਂਗਲਾਂ ਚੱਟਦੇ ਰਹਿ ਜਾਓਗੇ ਜਿਹੜਾ ਵਾ ਇਹ ਦਹੀਂ ਖਾਂਦਿਆਂ। ਦਹੀਂ ਤੁਹਾਡਾ ਇੰਨਾ ਜਿਹਾ ਵੀ ਨਹੀਂ ਲੱਭਣਾ ਤੁਹਾਡੀ ਗੜਵੀ ਦੇ ਵਿੱਚੋਂ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਇਸੇ ਤਰੀਕੇ ਨਾਲ ਛੱਡ ਦਿੰਦੇ ਆ, ਫਿਰ ਤੁਹਾਨੂੰ ਚੈੱਕ ਕਰਾਉਂਦੇ ਆ ਕਿ ਦਹੀਂ ਆਪਣਾ ਜੰਮਿਆ ਕਿ ਨਹੀਂ ਜੰਮਿਆ। ਹਾਂਜੀ ਵੀ ਦੋਸਤੋ, ਲਓ ਜੀ ਪੰਦਰਾਂ ਮਿੰਟ ਹੋ ਚੁੱਕੇ ਆ ਪੂਰੇ, ਤੇ ਹੁਣ ਜਿਹੜਾ ਪਾਣੀ ਆਪਣਾ ਵੇਖਦੇ ਆ ਕਿ ਉਬਾਲੇ ਮਾਰ ਰਿਹਾ ਪਾਣੀ ਆਪਣਾ, ਇਹਦਾ ਮਤਲਬ ਵੀ ਪੂਰੇ ਆਖ ਉਬਾਲੇ ਮਾਰਨ ਲੱਗ ਗਿਆ ਤੇ ਇਹਦਾ ਮਤਲਬ ਵੀ ਆਪਣਾ ਜਿਹੜਾ ਦਹੀਂ ਆ ਉਹ ਪੂਰਾ ਜੰਮ ਚੁੱਕਾ ਹੈ। ਪੰਦਰਾਂ ਮਿੰਟ ਬਾਰਾਂ ਕੁ ਮਿੰਟਾਂ 'ਚ ਜਿਹੜਾ ਇਹ ਕੰਮ ਜਿਹੜਾ ਹੋ ਚੁੱਕਾ ਹੈ। ਹੁਣ ਆਪਾਂ ਇਹਨੂੰ ਜਿਹੜਾ ਬਾਹਰ ਕੱਢ ਕੇ ਤੁਹਾਨੂੰ ਵਿਖਾਉਂਦੇ ਆ ਕਿ ਦਹੀਂ ਆਪਣਾ ਕਿਸ ਤਰੀਕੇ ਨਾਲ ਜੰਮਿਆ ਹੈ। ਐਡੀ ਐਡੀ ਜਿਹੜੀ ਇਹਦੀ ਤਹਿ ਹੈ ਨਾ, ਪੂਰੀ ਰਜਾਈ ਵਰਗੀ ਤਹਿ ਆਈ ਹੋਊਗੀ। ਲਓ ਜੀ ਗੈਸ ਆਪਾਂ ਆਪਣਾ ਬੰਦ ਕਰ ਦਿੰਦੇ ਆ। ਹੁਣ ਆਪਾਂ ਇਹਨੂੰ ਕੱਢਦੇ ਆ ਜੀ ਬਾਹਰ ਕਿਸੇ ਕੱਪੜੇ ਨਾਲ ਫੜ ਕੇ, ਕਿਉਂਕਿ ਇਹ ਜਿਹੜਾ ਬਹੁਤ ਜ਼ਿਆਦਾ ਗਰਮ ਹੋ ਚੁੱਕਾ ਹੈ। ਲਓ ਵੀ ਦੋਸਤੋ, ਇਹਨੂੰ ਆਪਾਂ ਪਲਾਸ ਨਾਲ ਹੀ ਫੜ ਲੈਂਦੇ ਕਿਉਂਕਿ ਗਰਮ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਲਓ ਵੀ ਦੋਸਤੋ, ਹੁਣ ਆਪਾਂ ਇਹਦਾ ਜਿਹੜਾ ਉੱਪਰ ਫੋਇਲ ਪੇਪਰ ਹੈ ਨਾ ਉਹ ਲਾਉਂਦੇ ਆ ਤੇ ਫਿਰ ਵੇਖਦੇ ਆ ਇਹਦੇ ਅੰਦਰ ਦਾ। ਵਾਹ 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 ਵਾਹ। ਦੋਸਤੋ ਮਿਰਚਾਂ ਜਿਹੜੀਆਂ ਹੈ ਨਾ ਪਹਿਲਾਂ ਆਪਣੀਆਂ ਦੁੱਧ ਦੇ ਥੱਲੇ ਡੁੱਬੀਆਂ ਸੀ ਵਿੱਚ, ਤੇ ਹੁਣ ਜਦੋਂ ਆਪਣੀਆਂ ਦੁੱਧ ਦੇ ਉੱਪਰ ਮਿਰਚਾਂ ਆ ਗਈਆਂ ਨਾ, ਇਹਦਾ ਮਤਲਬ ਕਿ ਆਪਣਾ ਜਿਹੜਾ ਦਹੀਂ ਆ ਪੂਰਾ ਜੰਮ ਚੁੱਕਾ ਹੈ। ਹੁਣ ਆਪਾਂ ਜਿਹੜਾ ਮਿਰਚਾਂ ਹੈ ਨਾ ਉਹ ਕੱਢ ਲੈਂਦੇ ਆ। ਹੁਣ ਆਪਾਂ ਇਹਦੇ 'ਚ ਚਮਚਾ ਮਾਰ ਕੇ ਵੇਖਦੇ ਹਾਂ। ਲਓ ਵੀ ਦੋਸਤੋ ਚੈੱਕ ਕਰਿਓ ਜੀ ਹੁਣ। ਵਾਹ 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 ਵਾਹ, ਕਿਆ ਹੀ ਬਾਤ ਆ ਦੋਸਤੋ। ਆਹ ਦੇਖੋ ਤੁਸੀਂ ਇਹਦੀ ਥਿਕਨੈਸ ਚੈੱਕ ਕਰੋ, ਪੂਰਾ ਜਿਹੜਾ ਆਪਣਾ ਦਹੀਂ ਹੈ ਨਾ ਉਹ ਬਣ ਚੁੱਕਾ ਹੈ। ਲਓ ਵੀ ਦੋਸਤੋ ਚੈੱਕ ਕਰੋ ਤੁਸੀਂ ਆਪਣੀ ਥਿਕਨੈਸ ਜਿਹੜੀ ਹੈ, ਪੂਰਾ ਦਹੀਂ ਜਿਹੜਾ ਨਾ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਚੁੱਕਾ ਹੈ। ਆਪਣੀ ਪੂਰੀ ਦੀ ਪੂਰੀ ਜਿਹੜੀ ਗੜਵੀ ਹੈ ਨਾ ਉਹ ਆਪਣੀ ਪੂਰੀ ਜਿਹੜੀ ਹੈ ਦਹੀਂ ਦੀ ਬਣ ਚੁੱਕੀ। ਦੋਸਤੋ ਇਹ ਵਾਲਾ ਜਿਹੜਾ ਤਰੀਕਾ ਨਾ ਦਹੀਂ ਜਮਾਉਣ ਦਾ ਪੰਦਰਾਂ ਮਿੰਟਾਂ ਦੇ ਵਿੱਚ ਸਿਰਫ ਦੋ ਲਾਲ ਮਿਰਚਾਂ ਦੇ ਨਾਲ, ਇੰਨਾ ਕੁ ਜ਼ਿਆਦਾ ਜ਼ਬਰਦਸਤ ਤਰੀਕਾ ਨਾ ਦੋਸਤੋ, ਤੁਸੀਂ ਇੱਕ ਵਾਰ ਅਜਮਾ ਕੇ ਜ਼ਰੂਰ ਵੇਖ, ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਹੈ ਬਹੁਤ ਹੀ ਵਧੀਆ ਮਿਲੂਗਾ ਤੇ ਤੁਸੀਂ ਜਦੋਂ ਮਰਜ਼ੀ ਜੀ ਕਰੇ ਉਦੋਂ ਹੀ ਆਪਣਾ ਦਹੀਂ ਜਿਹੜਾ ਜਮਾ ਕੇ ਘਰ ਦੇ ਵਿੱਚ ਖਾ ਸਕਦੇ ਜੀ। ਇਹ ਤਰੀਕਾ ਜਿਹੜਾ ਵਾ ਅਪਣਾ ਕੇ ਜ਼ਰੂਰ ਵੇਖੋ, ਬਹੁਤ ਵਧੀਆ ਤੁਹਾਨੂੰ ਇਹਦਾ ਰਿਜ਼ਲਟ ਉਹ ਮਿਲੂਗਾ। ਤੇ ਵੀਡੀਓ ਚੰਗੀ ਲੱਗੀ ਨਾ ਤਾਂ ਹੁਣ ਦੱਬ ਕੇ ਸ਼ੇਅਰ ਕਰਕੇ ਜਾਇਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਤੇ ਦੋਸਤੋ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ ਦਾ। ਵਾਹ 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 ਵਾਹ, ਕਿਆ।